ਥਾਰ ਵਾਲੀ ਅਮਨਦੀਪ ਕੌਰ ਦੇ ਬਾਰੇ ਖਬਰਾਂ ਬਹੁਤ ਸਾਰੀਆਂ ਆਈਆਂ, ਮੀਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਈਆਂ। ਉਹ ਚਿੱਟੇ ਸਮੇਤ ਫੜੀ ਗਈ, ਪਹਿਲਾਂ ਇਹ ਖਬਰਾਂ ਆਈਆਂ। ਪੁਲਿਸ ਨੇ ਗ੍ਰਿਫਤਾਰ ਕਰ ਲਈ, ਇਹ ਖਬਰਾਂ ਆਈਆਂ। ਜ਼ਮਾਨਤ ਮਿਲ ਗਈ, ਫਿਰ ਇਹ ਖਬਰਾਂ ਆਈਆਂ। ਜ਼ਮਾਨਤ ਮਿਲਣ ਤੋਂ ਬਾਅਦ ਰੀਲਾਂ ਫਿਰ ਬਣਨ ਲੱਗ ਪਈਆਂ, ਇਹ ਖਬਰਾਂ ਆਈਆਂ। ਉਹਦੇ ਵੱਲੋਂ ਇੰਟਰਵਿਊਜ਼ ਦਿੱਤੀਆਂ ਗਈਆਂ, ਇਹ ਖਬਰਾਂ ਆਈਆਂ। ਉਹਨੂੰ ਵਿਜੀਲੈਂਸ ਨੇ ਫਿਰ ਫੜ ਲਿਆ, ਇਹ ਖਬਰਾਂ ਆਈਆਂ। ਤੇ ਅਖੀਰ ਦੇ ਉੱਤੇ ਖਬਰਾਂ ਤੁਸੀਂ ਪੜ੍ਹੀਆਂ, ਸੁਣੀਆਂ, ਦੇਖੀਆਂ ਕਿ ਉਹਦੇ ਪੱਥਰੀ ਹੋ ਗਈ ਆ। ਉਹ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ ਜਾਂ ਹਸਪਤਾਲ ਚੋਂ ਛੁੱਟੀ ਮਿਲ ਗਈ ਆ, ਇਹ ਹੁਣ ਵਿਜੀਲੈਂਸ ਜਾਣਦੀ ਆ, ਉਹ ਜਾਣਦੀ ਆ। ਪਰ ਭਾਈ ਉਹਦੇ ਪੱਥਰੀ ਹੋ ਗਈ ਆ ਤੇ ਪੱਥਰੀ ਰਾਜਨੀਤਿਕ ਲੋਕਾਂ ਦੇ ਤੇ ਜਿਹੜੇ ਵੀ ਵੱਖ-ਵੱਖ ਕੰਮਾਂ ਦੇ ਵਿੱਚ ਵਿਵਾਦਾਂ ਦੇ ਵਿੱਚ ਆਉਂਦੇ ਤੇ ਪੁਲਿਸ ਦੇ ਕੋਲੇ ਜਾਣ ਮੌਕੇ ਉਦੋਂ ਉਹਨਾਂ ਦੀ ਜਾਂ ਤਾਂ ਧੜਕਣ ਵੱਧਦੀ ਹੁੰਦੀ ਹੈ ਜਾਂ ਫਿਰ ਪੱਥਰੀ ਹਿਲਦੀ ਹੁੰਦੀ ਹੈ ਜਾਂ ਇੱਕਦਮ ਹੀ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਹਾਈ ਹੁੰਦਾ ਤੇ ਜਾਂ ਬਿਲਕੁਲ ਡਿੱਗ ਪੈਂਦਾ ਹੁੰਦਾ। ਇਹ ਅੱਜ ਤੱਕ ਦਾ ਰਿਕਾਰਡ ਬੋਲਦਾ, ਨੇਤਾਵਾਂ ਦਾ ਰਿਕਾਰਡ ਬੋਲਦਾ, ਪੁਲਿਸ ਅਧਿਕਾਰੀਆਂ ਦਾ ਰਿਕਾਰਡ ਬੋਲਦਾ। ਤੁਹਾਨੂੰ ਚੇਤੇ ਹੋਣਾ ਨਿਰਮਲ ਸਿੰਘ ਭੰਗੂ ਨੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਨਹੀਂ, ਉਹਨੇ ਹਸਪਤਾਲ ਦੇ ਵਿੱਚ ਬੈੱਡ ਦੇ ਉੱਤੇ ਕੱਟਿਆ ਤੇ ਕਹਿੰਦੇ ਵੀ ਅੰਦਰ ਮੀਟਿੰਗਾਂ ਵੀ ਚੱਲਦੀਆਂ ਹੁੰਦੀਆਂ ਸੀ। ਖੈਰ, ਅਮਨਦੀਪ ਕੌਰ ਥਾਰ ਵਾਲੀ, ਰੀਲਾਂ ਵਾਲੀ ਜਾਂ ਕੋਈ ਚਿੱਟੇ ਵਾਲੀ ਆਪਾਂ ਕਹਿ ਲਈਏ, ਉਹ ਤਾਂ ਆਪਾਂ ਨੂੰ ਚੇਤੇ ਆ। ਪਰ ਬੀਤੇ ਕੁਝ ਕੁ ਹਫ਼ਤਿਆਂ ਦੇ ਵਿੱਚ ਪੰਜਾਬ ਪੁਲਿਸ ਦੇ ਕਿਹੜੇ-ਕਿਹੜੇ ਮੁਲਾਜ਼ਮਾਂ ਨੇ ਕੀ-ਕੀ ਹਰਕਤਾਂ ਕੀਤੀਆਂ, ਤੁਹਾਨੂੰ ਇਸ ਗੱਲ ਦਾ ਪਤਾ। ਅਮਨਦੀਪ ਕੌਰ ਇੱਕ ਉਦਾਹਰਨ ਆ ਸਾਡੇ ਕੋਲ। ਉਸ ਤੋਂ ਪਹਿਲਾਂ ਤੁਹਾਨੂੰ ਚੇਤੇ ਹੀ ਹੋਣਾ ਕਿ ਕਰਨਲ ਬਾਠ ਦਾ ਮੁੱਦਾ ਕਿੰਨੇ ਵੱਡੇ ਪੱਧਰ ਤੇ ਉੱਠਿਆ। ਕਰਨਲ ਬਾਠ ਦਾ ਮੁੱਦਾ ਹਾਲੇ ਵੀ ਊਠ ਦੇ ਬੁੱਲ ਵਾਂਗੂ ਉਵੇਂ ਲਮਕੀ ਜਾਂਦਾ। ਚੰਡੀਗੜ੍ਹ ਦੀ ਪੁਲਿਸ ਦੀ ਤਿੰਨ ਮੈਂਬਰੀ ਟੀਮ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਕਿ ਪੁਲਿਸ ਵਾਲਿਆਂ ਦੇ ਵੱਲੋਂ ਕਿਵੇਂ ਕੁੱਟਿਆ ਗਿਆ ਕਰਨਲ ਤੇ ਉਹਦਾ ਪੁੱਤ। ਇਸ ਮਾਮਲੇ ਦੇ ਉੱਤੇ ਰਾਜਨੀਤੀ ਵੀ ਰੱਜ ਕੇ ਹੋਈ ਹੈ ਤੇ ਇਨਸਾਫ ਪਤਾ ਨਹੀਂ ਕਦੋਂ ਕੁ ਮਿਲਣਾ ਤੇ ਪਤਾ ਨਹੀਂ ਰਿਪੋਰਟ ਦੇ ਵਿੱਚੋਂ ਕੀ ਕੀ ਨਿਕਲ ਕੇ ਆਉਣਾ। ਪਿਛਲੇ ਦਿਨੀ ਕਰਨਲ ਬਾਠ ਦੀ ਪਤਨੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਹਾਲੇ ਤੱਕ ਪੁਲਿਸ ਨੇ ਪੁਲਿਸ ਨਹੀਂ ਫੜੀ। ਜਿਹੜੇ ਪੁਲਿਸ ਮੁਲਾਜ਼ਮ ਪਹਿਲਾਂ ਅਣਪਛਾਤੇ ਸੀ, ਬਾਅਦ ਦੇ ਵਿੱਚ ਪਛਾਣੇ ਵੀ ਗਏ, ਬਾਅਦ ਦੇ ਵਿੱਚ ਸਸਪੈਂਡ ਨਹੀਂ ਸਸਪੈਂਡ ਕਰ ਦਿੱਤੇ ਗਏ, ਹਾਲੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਉਹਨਾਂ ਦੇ ਵਿੱਚੋਂ ਇੱਕ ਹੈਗਾ ਜੀ ਇੰਸਪੈਕਟਰ ਰੌਣੀ ਸਿੰਘ। ਰੌਣੀ ਸਿੰਘ ਦੇ ਵੱਲੋਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਂਦਾ ਅਗਾਊਂ ਜ਼ਮਾਨਤ ਵਾਸਤੇ, ਉਹਦੀ ਜ਼ਮਾਨਤ ਹਾਲੇ ਤੱਕ ਮਨਜ਼ੂਰ ਨਹੀਂ ਹੋਈ, ਅਗਾਊਂ ਜ਼ਮਾਨਤ ਨਹੀਂ ਮਿਲੀ। ਪਰ ਜੇਕਰ ਕੋਈ ਹੋਰ ਬੰਦਾ ਹੋਵੇ ਤਾਂ ਕੀ ਉਹ ਇੰਨਾ ਲੰਮਾ ਸਮਾਂ ਬੀਤਣ ਦੇ ਬਾਵਜੂਦ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਾ ਆਵੇ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਪੁਲਿਸ ਪੁਲਿਸ ਨੂੰ ਹੱਥ ਪਾਉਣ ਤੋਂ ਡਰਦੀ ਆ? ਕੀ ਆਪਾਂ ਇਸ ਮਾਮਲੇ ਨੂੰ ਛੋਟਾ ਮੰਨ ਕੇ ਚੱਲੀਏ? ਜੇ ਉਹ ਕਰਨਲ ਬਾਠ ਨਾ ਹੁੰਦਾ, ਜੇਕਰ ਕੋਈ ਹੋਰ ਪੈੜ ਤੇ ਖੜਾ ਮਜ਼ਦੂਰ ਹੁੰਦਾ, ਤੁਸੀਂ ਹੁੰਦੇ, ਮੈਂ ਹੁੰਦਾ, ਰਿਕਸ਼ਾ ਚਾਲਕ ਹੁੰਦਾ, ਫੜੀ ਵਾਲਾ ਹੁੰਦਾ, ਆਮ ਕਿਸਾਨ ਹੁੰਦਾ, ਕੀ ਇਹ ਮੁੱਦਾ ਇੰਨੇ ਵੱਡੇ ਪੱਧਰ ਤੇ ਉੱਠਦਾ? ਨਹੀਂ। ਹੁਣ ਤੱਕ ਤਾਂ ਪਤਾ ਵੀ ਨਹੀਂ ਲੱਗਣਾ ਸੀ ਵੀ ਭਾਈ ਬਣ ਕੀ ਤੋਂ ਕੀ ਗਿਆ। ਤੁਸੀਂ ਪਿਛਲੇ ਕੁਝ ਕੁ ਦਿਨਾਂ ਦੀ ਗੱਲ ਕਰ ਲਓ, ਬਠਿੰਡੇ ਵਿਚਲੇ ਨਰਿੰਦਰਜੀਤ ਸਿੰਘ ਦਾ ਕਸੂਰ ਕੀ ਸੀਗਾ? ਨਰਿੰਦਰ ਉਹ ਨੌਜਵਾਨ, ਉਹ ਵਿਅਕਤੀ ਜਿਹਦੇ ਬਾਬਤ ਦੋਸ਼ ਲੱਗਾ ਹੈਗਾ ਜੀ ਸੀਆਈਏ ਸਟਾਫ ਬਠਿੰਡਾ ਦੇ ਅਧਿਕਾਰੀਆਂ ਦੇ ਉੱਤੇ, ਕਰਮਚਾਰੀਆਂ ਦੇ ਉੱਤੇ ਕਿ ਇਹਨਾਂ ਨੇ ਪੁਲਿਸ ਹਿਰਾਸਤ ਦੇ ਵਿੱਚ ਉਹਨੂੰ ਕਰੰਟ ਦੇ ਦੇ ਕੇ ਮਾਰਿਆ, ਇਹਦੇ ਉੱਤੇ ਅਤਿਆਚਾਰ ਕੀਤਾ ਗਿਆ। ਉਹਦਾ ਕਸੂਰ ਕੀ ਸੀ? ਕੀ ਇੱਥੇ ਪੰਜਾਬ ਪੁਲਿਸ ਦਾ ਅਕਸ ਸਾਫ਼ ਆ? ਕੀ ਪੰਜਾਬ ਪੁਲਿਸ ਚੰਗੀ ਕਰ ਰਹੀ ਆ? ਹੁਣ ਭਾਵੇਂ ਕੁੱਲ ਛੇ ਲੋਕਾਂ ਦੇ ਵਿੱਚੋਂ ਚਾਰ ਲੋਕ ਪੁਲਿਸ ਅਧਿਕਾਰੀ ਆ, ਜਿਨ੍ਹਾਂ ਨੂੰ ਆਪਾਂ ਜਾਣਦੇ ਕਿ ਪਰਚਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਉੱਤੇ ਅਗਲੇਰੀ ਕਾਰਵਾਈ ਹੋਊਗੀ। ਪਰ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ ਪੁਲਿਸ, ਜਿਹਦੇ ਬਾਰੇ ਅਸੀਂ ਇਹ ਗੱਲ ਕਹਿੰਦੇ ਆ ਕਿ ਪੁਲਿਸ ਆ ਜਿਹੜੀ ਪੰਜਾਬ ਦੀ ਉਹ ਸਭ ਤੋਂ ਅੱਵਲ ਆ, ਜਿਹੜੀ ਪੰਜਾਬ ਦੀ ਪੁਲਿਸ ਆ ਬਹੁਤ ਦਲੇਰ ਆ। ਦਲੇਰੀ ਦੇ ਅੰਸ਼ ਮੁੱਕੇ ਨਹੀਂ, ਪਰ ਜਿਹੜੇ ਆਹ ਅੰਸ਼ ਆ ਕਦੇ ਭ੍ਰਿਸ਼ਟਾਚਾਰ ਦੇ, ਕਦੇ ਆਪਦੀ ਫੀਤੀ ਦੀ ਖਾਤਰ ਕਿਸੇ ਦਾ ਝੂਠਾ ਐਨਕਾਊਂਟਰ ਕਰ ਦੇਣਾ, ਕਦੇ ਕਿਸੇ ਨੂੰ ਕਰੰਟ ਲਾ ਕੇ ਮਾਰ ਦੇਣ ਦੇ ਦੋਸ਼ਾਂ ਦਾ ਸਾਹਮਣਾ ਕਰਨਾ, ਇਹ ਪੰਜਾਬ ਪੁਲਿਸ ਦੀ ਕਿਹੜੀ ਇਮੇਜ ਆ? ਤੁਹਾਨੂੰ ਚੇਤੇ ਹੋਣਾ ਕੁਝ ਕੁ ਦਿਨ ਪਹਿਲਾਂ ਦੀ ਗੱਲ ਆ, ਜਾਂ ਕੁਝ ਕੁ ਹਫ਼ਤੇ ਕਹਿ ਲਈਏ, ਸੰਗਰੂਰ ਦੇ ਵਿੱਚ ਇੱਕ ਡੀਐਸਪੀ ਆ। ਉਹ ਡੀਐਸਪੀ ਨੂੰ ਪਤਾ ਲੱਗਾ ਜੀ ਕਿ ਪਰਚਾ ਦਰਜ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਉਹਦੇ ਉੱਤੇ ਦੋਸ਼ ਸੀਗਾ ਕਿ ਸੰਗਰੂਰ ਦੀ ਜੇਲ੍ਹ ਦੇ ਵਿੱਚ ਬੈਠੇ ਹੋਏ ਕੈਦੀਆਂ ਜਿਹੜੇ ਅੰਦਰ ਬੰਦੀ ਆ, ਉਹਨਾਂ ਦੇ ਖਾਤੇ ਦੇ ਵਿੱਚੋਂ ਆਪਦੇ ਖਾਤੇ ਦੇ ਵਿੱਚ ਜਾਂ ਘਰਵਾਲੀ ਦੇ ਖਾਤੇ 'ਚ ਪੈਸੇ ਪਵਾਉਂਦਾ ਸੀ। ਪਤਾ ਕਾਰਨ ਕੀ ਆ? ਕਿ ਅੰਦਰ ਨਸ਼ਾ ਪਹੁੰਚਾਉਣ ਦਾ ਕੰਮ ਕਰਦਾ ਸੀ, ਅੰਦਰ ਨਸ਼ੀਲੀਆਂ ਚੀਜ਼ਾਂ ਪਹੁੰਚਾਉਂਦਾ ਸੀਗਾ। ਪੁਲਿਸ ਨੇ ਪੁਲਿਸ ਵਾਲਾ ਫੜਿਆ। ਉਸ ਤੋਂ ਪਹਿਲਾਂ ਇੱਕ ਚਾਲੀ ਇਕਤਾਲੀ ਗ੍ਰਾਮ ਸਮੇਤ ਹੋਰ ਪੁਲਿਸ ਅਧਿਕਾਰੀ ਫੜਿਆ ਗਿਆ। ਜਦੋਂ ਇਹ ਪੁਲਿਸ ਦੇ ਕਿੱਸੇ ਸਾਹਮਣੇ ਆਉਂਦੇ ਕੁਝ ਕੁ ਦਿਨਾਂ ਜਾਂ ਕੁਝ ਕੁ ਹਫ਼ਤਿਆਂ ਦੇ ਵਿੱਚ, ਤੇ ਫਿਰ ਇਉਂ ਲੱਗਦਾ ਵੀ ਪੁਲਿਸ ਦਾ ਸੱਚੀ ਮੁੱਚੀ ਨਵੀਨੀਕਰਨ ਹੋਣ ਵਾਲਾ। ਕੋਈ ਪੁਲਿਸ ਮੁਲਾਜ਼ਮ ਇੱਥੇ ਨਾਕੇ ਦੇ ਉੱਤੇ ਪੈਸੇ ਲੈਣ ਦੇ ਵਿੱਚ ਬਿਜ਼ੀ ਆ, ਕੋਈ ਪੁਲਿਸ ਮੁਲਾਜ਼ਮ ਜਦੋਂ ਫਸ ਜਾਂਦਾ ਉਹਦੇ ਨਾਲ ਦੇ ਸਾਥੀ ਉਹਨੂੰ ਬਚਾਉਣ ਦੇ ਵਿੱਚ ਬਿਜ਼ੀ ਆ, ਕੋਈ ਪੁਲਿਸ ਮੁਲਾਜ਼ਮ ਕਿਸੇ ਬੇਕਸੂਰ ਨੂੰ ਕੁੱਟਮਾਰ ਕਰਕੇ ਮਾਰ ਦਿੰਦਾ ਜਾਂ ਅਧਮੋਇਆ ਕਰ ਦਿੰਦਾ, ਕੋਈ ਪੁਲਿਸ ਮੁਲਾਜ਼ਮ ਇਸ ਵੇਲੇ ਅਗਾਊਂ ਜ਼ਮਾਨਤ ਲੈਣ ਨੂੰ ਫਿਰਦਾ। ਕਿਸੇ ਦੇ ਉੱਤੇ ਕੋਈ ਦੋਸ਼ ਆ, ਕਿਸੇ ਦੇ ਉੱਤੇ ਕੋਈ ਦੋਸ਼ ਆ। ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਸਾਰੀ ਪੁਲਿਸ ਇੱਕੋ ਜਿਹੀ ਨਹੀਂ, ਸਾਰੇ ਪੱਤਰਕਾਰ ਵੀ ਇੱਕੋ ਜਿਹੇ ਨਹੀਂ, ਸਾਰੇ ਨੇਤਾ ਵੀ, ਸਾਰੇ ਡਾਕਟਰ ਵੀ, ਸਾਰੇ ਅਧਿਆਪਕ ਵੀ ਇੱਕੋ ਜਿਹੇ ਨਹੀਂ। ਪਰ ਜਦੋਂ ਇਹੋ ਜਿਹੇ ਲੋਕ ਸਾਹਮਣੇ ਆਉਂਦੇ ਆ, ਖਾਸ ਕਰਕੇ ਜਦੋਂ ਖਾਕੀ ਦੀ ਗੱਲ ਸਾਹਮਣੇ ਆਉਂਦੀ ਆ, ਤੇ ਜਿੱਥੇ ਖਾਕੀ ਵਾਲੇ, ਜਿੱਥੇ ਵਰਦੀ ਵਾਲੇ ਬੈਠੇ ਹੁੰਦੇ ਪੁਲਿਸ ਮੁਲਾਜ਼ਮ, ਉਹਦੇ ਬਾਹਰ ਫੱਟੇ ਤੇ ਲਿਖਿਆ ਹੁੰਦਾ ਪੁਲਿਸ ਆਮ ਲੋਕਾਂ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ, ਤੇ ਫਿਰ ਪੁਲਿਸ ਦੇ ਉੱਤੇ ਜ਼ਿੰਮੇਵਾਰੀਆਂ ਦਾ ਭਾਰ ਵੱਧ ਜਾਂਦਾ। ਪਰ ਪੁਲਿਸ ਕਰਦੀ ਕੀ ਆ? ਪੰਜਾਬ ਦੀ ਪੁਲਿਸ ਦੇ ਹਿੱਸੇ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਆਈਆਂ? ਪੰਜਾਬ ਦੀ ਪੁਲਿਸ ਵੱਡਿਆਂ ਦੀ ਚਾਕਰੀ ਕਿਉਂ ਕਰਦੀ ਆ? ਪੰਜਾਬ ਦੀ ਪੁਲਿਸ ਦੇ ਉੱਤੇ ਸਿਆਸੀ ਦਾਬਾ ਕਿਵੇਂ ਪੈਂਦਾ? ਪੰਜਾਬ ਦੀ ਪੁਲਿਸ ਦੇ ਨਾਲ ਅਸੀਂ ਕਈ ਗੱਲਾਂ ਤੋਂ ਸਹਿਮਤ ਹਾਂ ਵੀ ਇਹਨਾਂ ਤੋਂ ਕੋਲੋਂ ਓਵਰ ਕੰਮ ਲਿਆ ਜਾਂਦਾ, ਇਹਨਾਂ ਦੇ ਨਾਲ ਕਈ ਥਾਵਾਂ ਦੇ ਉੱਤੇ ਕਹਿ ਦਈਏ ਵੀ ਬਦਕਲਾਮੀ ਵੀ ਹੁੰਦੀ ਆ, ਕਿਉਂਕਿ ਲੰਘਣਾ ਹੁੰਦਾ ਮੰਤਰੀ ਨੇ ਇੱਧਰ ਨੂੰ, ਪਰ ਉਹਨਾਂ ਨੂੰ ਰਾਹ ਦੇ ਵਿੱਚ ਡਾਂਗ ਫੜਾ ਕੇ ਖੜੇ ਕਰ ਦਿੱਤਾ ਜਾਂਦਾ। ਇੱਕ ਇੱਕ ਨੇਤਾ ਜਿਹੜਾ ਉਹ ਤਾਂ ਅੰਦਰ ਬੈਠਾ ਏਸੀ ਦੇ ਵਿੱਚ ਮੀਟਿੰਗ ਕਰੀ ਜਾਂਦਾ ਹੁੰਦਾ, ਇਹ ਬਾਹਰ ਖੜੇ ਉੱਥੇ ਚਾਕਰੀ ਕਰਦੇ ਹੁੰਦੇ ਆ। ਇਹ ਨੇਤਾਵਾਂ ਦੀ ਗਲਤੀ ਆ, ਇੱਥੇ ਤੰਦ ਨਹੀਂ ਇੱਥੇ ਤਾਣੀ ਉਲਝੀ ਆ। ਪਰ ਜੋ ਪੰਜਾਬ ਦੀ ਪੁਲਿਸ ਦੇ ਆਪਣੇ ਹਿੱਸੇ ਦੇ ਵਿੱਚ ਕੰਮ ਆਉਂਦੇ ਆ, ਕੀ ਉਹ ਥਾਰ ਵਾਲੀ ਅਮਨਦੀਪ ਨਾਲੋਂ ਛੋਟੇ ਆ? ਕੀ ਇਹਨਾਂ ਦੇ ਬਾਕੀ ਕਿੱਸੇ ਜਿਹੜੇ ਉਹ ਥਾਰ ਵਾਲੀ ਰੀਲਾਂ ਵਾਲੀ ਕੁੜੀ ਦੇ ਨਾਲੋਂ ਛੋਟੇ ਆ? ਸੋ ਮਤਲਬ ਇਹ ਹੈ ਜੀ ਕਿ ਉਹਦੀਆਂ ਖਬਰਾਂ ਬਣ ਗਈਆਂ, ਇਹ ਖਬਰਾਂ ਕਿਉਂ ਲੁਕ ਗਈਆਂ? ਉਹ ਕੁੜੀ ਆ, ਉਹਦੀਆਂ ਖਬਰਾਂ ਬਣੀਆਂ, ਅਸੀਂ ਵੀ ਸਾਂਝੀਆਂ ਕੀਤੀਆਂ, ਪਰ ਇਹਨਾਂ ਖਬਰਾਂ ਦੇ ਵੱਲ ਝਾਤ ਕਿਉਂ ਨਹੀਂ ਪੈਂਦੀ ਕਿ ਉਸ ਪੱਧਰ ਦੇ ਉੱਤੇ ਕਿਉਂ ਨਹੀਂ ਉੱਭਰਦੀਆਂ ਵੀ ਭਾਈ ਇੱਕ ਬੇਕਸੂਰ ਔਰਤ ਤੇ ਗੱਲ ਕਹਿੰਦੀ ਕਿ ਮੇਰਾ ਬੇਟਾ ਮੈਨੂੰ ਪੁੱਛਦਾ ਵੀ ਮੰਮੀ ਮੇਰਾ ਡੈਡੀ ਕਦੋਂ ਆਊਗਾ, ਮੇਰੇ ਡੈਡੀ ਨੂੰ ਮਾਰ ਕਿਉਂ ਦਿੱਤਾ ਗਿਆ? ਉਹਨੂੰ ਲੈ ਕੇ ਗਏ ਸੀਗੇ ਥਾਣੇ ਦੇ ਵਿੱਚ, ਸੀਆਈਏ ਸਟਾਫ ਨੇ ਉਹਨੂੰ ਕਰੰਟ ਲਾ ਕੇ ਮਾਰਤਾ। ਜੇਕਰ ਇਹ ਦੋਸ਼ ਸਹੀ ਆ ਤੇ ਫਿਰ ਪੰਜਾਬ ਪੁਲਿਸ ਸਹੀ ਕਿੱਥੇ? ਸਵਾਲ ਇਹ ਆ। ਜੇਕਰ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਜੋ ਜੋ ਡਰਾਮਾ ਕੀਤਾ ਆਪਾਂ ਜਾਣਦੇ ਇਸ ਮਾਮਲੇ ਦੇ ਵਿੱਚ, ਹੁਣ ਉਸ ਮਾਮਲੇ ਦੇ ਉੱਤੇ ਬੜੀਆਂ ਹੋਰ ਗੱਲਾਂ ਹੁੰਦੀਆਂ, ਪਰ ਪੰਜਾਬ ਪੁਲਿਸ ਦਾ ਅਕਸ ਕਿਹੋ ਜਿਹਾ ਬਣਦਾ? ਪੰਜਾਬ ਪੁਲਿਸ ਦੇ ਉੱਤੇ ਯਕੀਨ ਆਉਂਦੇ ਸਮੇਂ ਦੇ ਵਿੱਚ ਕੌਣ ਕਰੂਗਾ?
ਅੱਜ ਪੰਜਾਬ ਦੇ ਥਾਣਿਆਂ ਦੇ ਵਿੱਚ ਮੁਲਾਜ਼ਮ ਹੈ ਕਿੰਨੇ ਕੁ? ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਕਿਹੋ ਜਿਹਾ ਬੋਝ ਆ? ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਕਿੰਨੇ ਕੁ ਇਮਾਨਦਾਰ ਆ? ਕੁਝ ਕੁ ਹਫ਼ਤੇ ਪਹਿਲਾਂ ਦੀ ਖਬਰ ਆ ਵੀ ਪੰਜਾਬ ਦੇ ਇੱਕ ਨਾਕੇ ਦੇ ਉੱਤੇ ਖੜੇ ਸੀ ਮੁਲਾਜ਼ਮ ਨਾਕਾ ਲਾ ਕੇ, ਤੇ ਉੱਥੇ ਜਿਹੜੀਆਂ ਗੱਡੀਆਂ ਲੰਘਦੀਆਂ ਸੀ ਉਹਨਾਂ ਗੱਡੀਆਂ ਦੇ ਵਿੱਚ ਕੋਈ ਕਾਰ ਵਾਲਾ ਜਿਹਨੇ ਬੈਲਟ ਨਹੀਂ ਲਾਈ, ਕੋਈ ਮੋਟਰਸਾਈਕਲ ਵਾਲਾ ਜਿਹਨੇ ਹੈਲਮਟ ਨਹੀਂ ਲਿਆ, ਕੋਈ ਬੱਸ ਕਾਰ ਵਾਲਾ ਜਿਹਦੇ ਕੋਲ ਕਾਗਜ਼ ਹੈ ਨਹੀਂ ਗੇ। ਉਹ ਆਪ ਨਹੀਂ ਸੀ ਪੈਸੇ ਲੈਂਦੇ, ਉਹ ਕਹਿੰਦੇ ਹੁੰਦੇ ਸੀ ਵੀ ਭਾਈ ਉਹ ਜਿਹੜਾ ਰੇਹੜੀ ਆ ਨਾ, ਉਹ ਰੇਹੜੀ ਦੇ ਉੱਤੇ ਜਾ ਕੇ ਹਿਸਾਬ ਕਿਤਾਬ ਕਰ ਲਾ। ਉਹ ਰੇਹੜੀ ਵਾਲੇ ਨੂੰ ਦੋ ਹਜ਼ਾਰ, ਪੰਦਰਾਂ ਸੌ, ਇੱਕ ਹਜ਼ਾਰ ਰੁਪਇਆ ਦੇ ਆਉਂਦੇ ਸੀ, ਉਹ ਆਪਦੇ ਹੱਥੀਂ ਪੈਸੇ ਨਹੀਂ ਸੀ ਫੜਦੇ। ਸੋ ਇਸ ਕਰਕੇ ਉਹ ਨਿਕਲ ਜਾਂਦੇ ਆ, ਪੁਲਿਸ ਮੁਲਾਜ਼ਮ ਇਸ ਥਾਂ ਤੋਂ ਨਿਕਲ ਜਾਂਦੇ ਆ। ਜਿਹੜੇ ਇਹ ਕੁਝ ਕੁ ਕਹਿ ਲਈਏ ਇਹ ਵੀਹ ਫੀਸਦੀ ਨੇ, ਪੰਜਾਹ ਫੀਸਦੀ ਨੇ, ਤੀਹ ਫੀਸਦੀ ਨੇ, ਇਹਨਾਂ ਨੇ ਸਮੁੱਚੀ ਪੰਜਾਬ ਪੁਲਿਸ ਦਾ ਅਕਸ ਇਉਂ ਬਣਾਇਆ ਹੋਇਆ ਵੀ ਡਰ ਲੱਗਦਾ ਇਹਨਾਂ ਦੇ ਕੋਲੋਂ। ਵਿਦੇਸ਼ਾਂ ਦੇ ਵਿੱਚ ਜੇਕਰ ਤੁਹਾਡੀ ਕਿਤੇ ਗੱਡੀ ਖਰਾਬ ਹੋ ਜਾਂਦੀ ਆ, ਜੇ ਤੁਸੀਂ ਕਿਤੇ ਸੰਕਟ ਦੇ ਵਿੱਚ ਹੁੰਨੇ ਆ ਤੇ ਉਧਰੋਂ ਪੁਲਿਸ ਮੁਲਾਜ਼ਮ ਤੁਰਿਆ ਆਉਂਦਾ ਹੋਵੇ, ਤੁਹਾਡੀ ਚਿੰਤਾ ਮੁਕਤ ਹੋ ਜਾਂਦੀ ਆ ਵੀ ਭਾਈ ਯਾਰ ਹੁਣ ਗੱਲ ਬਣ ਗਈ, ਹੁਣ ਪੁਲਿਸ ਮੁਲਾਜ਼ਮ ਆ ਗਿਆ, ਹੁਣ ਮੇਰੀ ਚਿੰਤਾ ਖਤਮ ਹੋ ਗਈ ਆ। ਇੱਥੇ ਜੇਕਰ ਫਸੇ ਹੋਏ ਬੰਦੇ ਨੂੰ ਪੁਲਿਸ ਆ ਜੇ ਤਾਂ ਬੰਦੇ ਨੂੰ ਬਿਪਤਾ ਪੈ ਜਾਂਦੀ ਵੀ ਯਾਰ ਮੈਂ ਪਹਿਲਾਂ ਫਸਿਆ, ਹੁਣ ਉੱਤੇ ਇਹ ਵੀ ਆ ਗਏ ਆ। ਇਹਦਾ ਕਾਰਨ ਕੀ ਆ? ਕਿਉਂਕਿ ਪੰਜਾਬ ਦੀ ਪੁਲਿਸ ਦੇ ਮੁਲਾਜ਼ਮਾਂ ਦੀ ਆਪਾਂ ਜਾਣਦੇ ਵੀ ਤਨਖਾਹ ਚੋਖੀ ਆ, ਕਿਸੇ ਦੀ ਪੰਜਾਹ ਹਜ਼ਾਰ ਵੀ ਹੋਊਗੀ, ਜਿਹੜੇ ਕੰਟਰੈਕਟ ਦੇ ਉੱਤੇ ਨਵੇਂ ਆ ਮੁੰਡੇ ਜਿਹੜੇ ਹੁਣੇ ਹੁਣੇ ਭਰਤੀ ਹੋਏ ਆ ਪੰਦਰਾਂ ਵੀਹ ਹਜ਼ਾਰ ਵਾਲੇ ਵੀ ਹੋਣਗੇ, ਪਰ ਲੱਖ ਲੱਖ ਰੁਪਈਏ ਵਾਲੇ ਵੀ ਹੈਗੇ ਆ ਤੇ ਸਵਾ ਸਵਾ ਲੱਖ ਰੁਪਈਏ ਵਾਲੇ ਵੀ ਅਧਿਕਾਰੀ ਹੈਗੇ ਆ। ਪਰ ਜਦੋਂ ਇੰਨੀ ਤਨਖਾਹ ਮਿਲਦੀ ਤਾਂ ਯਾਰ ਫਿਰ ਤਾਂ ਨੈਤਿਕ ਤੌਰ ਦੇ ਉੱਤੇ ਗਿਰੇ ਹੋਏ ਹੋਣ ਦੀ ਗੱਲ ਆ ਵੀ ਆਪਾਂ ਹਜ਼ਾਰ ਲਈ, ਦੋ ਹਜ਼ਾਰ ਲਈ, ਪੰਜ ਹਜ਼ਾਰ ਲਈ, ਸੱਤ ਹਜ਼ਾਰ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਤੇ ਜਾ ਕੇ ਕਦੇ ਉਧਰੋਂ ਚਰੂੰਡ ਲਈਏ, ਕਦੇ ਉਧਰੋਂ ਚਰੂੰਡ ਲਈਏ। ਮੇਰੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਇੱਕ ਬੇਨਤੀ ਆ, ਰੋਟੀ ਸਭ ਦੀ ਚੱਲਦੀ ਆ, ਉਹਨਾਂ ਦੀ ਵੀ ਚੱਲੀ ਜਾਣੀ ਆ ਜਿਨ੍ਹਾਂ ਦੇ ਕੋਲੋਂ ਆਪਾਂ ਖੋਹ ਕੇ ਖਾਂਦੇ ਆ, ਤੇ ਆਪਣੀ ਵੀ ਚੱਲੀ ਜਾਣੀ ਆ, ਸਭ ਦੀ ਚੱਲਦੀ ਆ। ਪਰ ਤੁਸੀਂ ਆਪਣੇ ਆਪ ਨੂੰ ਉੱਤਰ ਕਿਵੇਂ ਦਿਓਗੇ? ਆਪਣੇ ਆਪ ਨੂੰ ਉੱਤਰਦਾਈ ਕਿਵੇਂ ਹੋਵੋਗੇ? ਅੱਜ ਤੱਕ ਉੱਨੀ ਸੌ ਚੁਰਾਨਵੇਂ ਦੇ ਵਿੱਚ, ਨੱਬੇ ਦੇ ਵਿੱਚ, ਪਚਾਨਵੇਂ ਦੇ ਵਿੱਚ ਮਾਝਾ ਖੇਤਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬੇਕਸੂਰ ਮੁੰਡੇ ਮਾਰਨ ਵਾਲੇ ਪੁਲਿਸ ਮੁਲਾਜ਼ਮਾਂ ਦੇ ਕੇਸ ਚੱਲਦੇ ਆ। ਉਹਨਾਂ ਨੇ ਆਪਦੀਆਂ ਫੀਤੀਆਂ ਖਾਤਰ, ਆਪਦੇ ਬੈਂਕ ਬੈਲੈਂਸ ਦੀ ਖਾਤਰ ਬੇਕਸੂਰ ਮਾਰੇ ਤੇ ਉਮਰ ਦੇ ਇਸ ਪੜਾਅ ਦੇ ਉੱਤੇ ਬੁਢਾਪੇ ਦੇ ਵਿੱਚ ਹੁਣ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ। ਮਿੱਟੀ ਤਾਂ ਉਮਰ ਦੇ ਇੱਕ ਮੋੜ ਦੇ ਉੱਤੇ ਪੱਟੀ ਹੀ ਜਾਣੀ ਆ। ਜੇਕਰ ਤੁਸੀਂ ਗਲਤ ਕੰਮ ਕਰਦੇ ਹੋ, ਭਾਵੇਂ ਮੈਂ ਹੋਵਾਂ, ਤਬਾਹੀ ਤਾਂ ਹੋਣੀ ਹੋਣੀ ਆ। ਪਰ ਫਿਰ ਆਪਾਂ ਕਿਉਂ ਨਹੀਂ ਸਮਝਦੇ ਕਿ ਭਾਈ ਸਾਡੀਆਂ ਜ਼ਿੰਮੇਵਾਰੀਆਂ ਕਿਹੜੀਆਂ ਕਿਹੜੀਆਂ? ਪੁਲਿਸ ਦਾ ਫਰਜ਼ ਹੈ ਕਿ ਲੋਕਾਂ ਦੇ ਪ੍ਰਤੀ ਇਮਾਨਦਾਰੀ ਨਾਲ ਜਵਾਬਦੇਹ ਹੋਵੋ। ਇਹ ਨਹੀਂ ਵੀ ਜਿਹੜੀ ਤਨਖਾਹ ਉਹਨੂੰ ਆਪਾਂ ਖਾਤੇ ਚੋਂ ਛੇੜਨਾ ਨਹੀਂ ਤੇ ਬਾਕੀ ਘਰ ਦੇ ਖਰਚੇ ਆਪਾਂ ਉੱਤੋਂ ਹੀ ਸਾਰੇ ਚਲਾਉਣੇ ਆ, ਵੀ ਉਤਲਾ ਜਿਹੜਾ ਇਹ ਤਾਂ ਭੱਤਾ ਹੀ ਆ ਜਿਹੜਾ ਸਾਡੇ ਖਾਤੇ ਦੇ ਵਿੱਚ ਸਰਕਾਰ ਦੇ ਵੱਲੋਂ ਆਉਂਦਾ। ਤੇ ਸਰਕਾਰਾਂ ਨੂੰ ਵੀ ਬੇਨਤੀ ਵੀ ਪਖੰਡਬਾਜ਼ੀ ਬੰਦ ਕਰੋ ਵੀ ਭਾਈ ਜੇਕਰ ਤੁਹਾਨੂੰ ਇੰਨਾ ਹੀ ਖਤਰਾ ਪੈਦਾ ਹੁੰਦਾ ਵੀ ਭਾਈ ਨਾਲ ਤੁਹਾਨੂੰ ਸੌ ਸੌ, ਡੇਢ ਡੇਢ ਸੌ, ਦੋ ਦੋ ਸੌ ਪੁਲਿਸ ਮੁਲਾਜ਼ਮ ਲੈ ਕੇ ਚੱਲਣਾ ਪੈਂਦਾ ਤਾਂ ਕੋਈ ਹੋਰ ਕੰਮ ਕਰ ਲਓ। ਵੇਲਣੇ 'ਚ ਬਾਂਹ ਆਈ ਆ, ਤੁਹਾਨੂੰ ਕਿਸੇ ਨੇ ਡਾਕਟਰ ਨੇ ਕਿਹਾ ਵੀ ਭਾਈ ਤੁਸੀਂ ਇਹ ਕੰਮ ਕਰਨਾ ਹੀ ਕਰਨਾ, ਰਾਜਨੀਤੀ ਕਰਨੀ ਆ। ਪਹਿਲਾਂ ਤੁਸੀਂ ਕਹਿੰਦੇ ਵੀ ਅਸੀਂ ਲੋਕਾਂ ਦੇ ਸੇਵਕ ਹਾਂ, ਲੋਕਾਂ ਵਰਗੇ ਹਾਂ, ਜਦੋਂ ਤੁਸੀਂ ਚੁਣੇ ਜਾਂਦੇ ਆ, ਕਿਸੇ ਰੁਤਬੇ ਤੇ ਪਹੁੰਚ ਜਾਂਦੇ, ਫਿਰ ਕਹਿੰਦੇ ਨੇ ਸਾਨੂੰ ਖਤਰਾ ਹੈ, ਫਿਰ ਤੁਸੀਂ ਪੁਲਿਸ ਮੁਲਾਜ਼ਮ ਨਾਲ ਰੱਖਦੇ ਆ, ਫਿਰ ਤੁਹਾਡੇ ਜਾਣ ਤੋਂ ਪਹਿਲਾਂ ਉੱਥੇ ਕੁੱਤੇ ਜਾ ਕੇ ਸੁੰਘਦੇ ਹਰ ਚੀਜ਼ ਨੂੰ। ਬੇਨਤੀ ਆ ਵੀ ਭਾਈ ਆਪਾਂ ਨੈਤਿਕ ਤੌਰ ਦੇ ਉੱਤੇ ਕਿੱਥੇ ਜੇ ਖੜੇ। ਨੇਤਾਵਾਂ ਨੂੰ ਵੀ ਬੇਨਤੀ ਆ, ਉਹਨਾਂ ਲੋਕਾਂ ਨੂੰ ਵੀ ਬੇਨਤੀ ਆ ਜਿਹੜੇ ਕਿ ਪੁਲਿਸ ਦੇ ਕੋਲੋਂ ਗਲਤ ਕੰਮ ਕਰਾਉਣ ਦੇ ਲਈ ਪੈਸੇ ਦਿੰਦੇ ਆ, ਤੇ ਪੁਲਿਸ ਨੂੰ ਵੀ ਬੇਨਤੀ ਆ ਵੀ ਭਾਈ ਤੁਸੀਂ ਥੋੜਾ ਜਿਹਾ ਨਾ ਰੱਬ ਤੋਂ ਖੌਫ ਖਾਇਆ ਕਰੋ, ਡਰਿਆ ਕਰੋ ਕੁਦਰਤ ਤੋਂ। ਮਰਨਾ ਤੈਅ ਆ, ਸਾਰੀਆਂ ਸਾਡੇ ਕੋਲੇ ਉਦਾਹਰਨਾਂ। ਮੈਂ ਨਹੀਂ ਦੇਖਿਆ ਵੀ ਭਾਈ ਜਿਹੜੇ ਲੋਕ ਨਸ਼ਾ ਤਸਕਰ ਆ ਜਾਂ ਜਿਹੜੇ ਪੁਲਿਸ ਮੁਲਾਜ਼ਮ ਜਾਂ ਅਧਿਕਾਰੀ ਆ ਜਾਂ ਜਿਹੜੇ ਨੇਤਾ, ਉਹ ਭਾਈ ਆਪਦੇ ਬੈਂਕ ਬੈਲੈਂਸ ਬਹੁਤ ਵੱਡੇ ਕਰ ਗਏ, ਜਿਨ੍ਹਾਂ ਦੇ ਕੋਲੇ ਪਤਾ ਹੀ ਨਹੀਂ ਕਿੰਨੇ ਕੁ ਨੋਟ ਆ, ਵੀ ਉਹ ਮਰਨੋਂ ਬਚ ਗਏ ਹੋਣ, ਤੇ ਅੰਤ ਉਹਨਾਂ ਦਾ ਬਹੁਤ ਮਾੜਾ ਹੁੰਦਾ। ਤੇ ਪੰਜਾਬ ਦੀ ਪੁਲਿਸ ਨੂੰ ਇੱਕ ਸਵਾਲ ਆ ਵੀ ਭਾਈ ਜੇਕਰ ਪੂਰਾ ਆਪਾਂ ਮੁਲਾਂਕਣ ਕਰੀਏ ਤਾਂ ਭਾਈ ਕਿੰਨੇ ਫੀਸਦੀ ਮੁਲਾਜ਼ਮ ਹੋਣਗੇ ਜਿਹੜੇ ਕਿ ਨਸ਼ਾ ਮੁਕਤ ਆ? ਜੇ ਡੋਪ ਟੈਸਟ ਅੱਜ ਹੋਵੇ, ਚਿੱਟਾ ਵੀ ਵਰਤਦੇ ਆ ਪੁਲਿਸ ਮੁਲਾਜ਼ਮ, ਚਿੱਟਾ ਵਿਕਵਾਉਂਦੇ ਵੀ ਆ, ਪਰਦੇ ਵੀ ਪਾਉਂਦੇ ਆ, ਜ਼ਹਿਰੀਲੀ ਦਾਰੂ ਵਾਲੇ ਮਾਮਲੇ ਦੇ ਵਿੱਚ ਵੀ ਕਈ ਥਾਵਾਂ ਤੇ ਇਨਵੋਲਵ ਹੁੰਦੇ ਆ। ਤੁਹਾਡੇ ਵਰਗਾ, ਮੇਰੇ ਵਰਗਾ ਜੇਕਰ ਕੋਈ ਇੱਕ ਬੰਦਾ ਜੇ ਦਾਰੂ ਦੀ ਇੱਕ ਬੋਤਲ ਵੀ ਲੈ ਕੇ ਤੇ ਇੱਕ ਕਿਲੋਮੀਟਰ ਜਾਊਗਾ, ਰਾਹ ਦੇ ਵਿੱਚ ਕਿਤੇ ਨਾ ਕਿਤੇ ਫੜਿਆ ਜਾਣਾ। ਉਹ ਕਿਹੜੇ ਕਾਰਨ ਹੈ ਜਿਹਦੇ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਨਸ਼ੇ ਇੱਕ ਤੋਂ ਦੂਜੀ ਥਾਂ ਤੱਕ ਜਾਂਦੇ ਆ? ਸੋ ਨਸ਼ਾ ਕਰਨ ਦੇ ਮਾਮਲੇ 'ਚ, ਫਿਟਨੈਸ ਦੇ ਮਾਮਲੇ ਦੇ ਵਿੱਚ, ਪੈਸੇ ਕਮਾਉਣ ਦੇ ਮਾਮਲੇ ਦੇ ਵਿੱਚ, ਅਤਿਆਚਾਰ ਦੇ ਮਾਮਲੇ ਦੇ ਵਿੱਚ ਪੰਜਾਬ ਦੀ ਪੁਲਿਸ ਦਾ ਨਾਂ ਜਦੋਂ ਇਦਾਂ ਵੱਜਦਾ, ਸਾਨੂੰ ਇਸ ਗੱਲ ਦਾ ਦੁੱਖ ਹੁੰਦਾ। ਜਿਹੜੇ ਵੀ ਪੁਲਿਸ ਮੁਲਾਜ਼ਮ ਇਮਾਨਦਾਰ ਆ, ਅਸੀਂ ਉਹਨਾਂ ਦੇ ਧੰਨਵਾਦੀ ਆ, ਤੁਸੀਂ ਬਹੁਤ ਚੰਗੇ ਹੋ, ਪਰ ਜਿਹੜੇ ਤੁਹਾਡੇ ਹੀ ਮਹਿਕਮੇ ਦੇ ਵਿੱਚ ਇਹ ਕਾਲੀਆਂ ਭੇਡਾਂ, ਇਹਨਾਂ ਨੇ ਤੁਹਾਡਾ ਅਕਸ ਵੀ ਖਰਾਬ ਕੀਤਾ। ਤੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਬੇਨਤੀ ਹੈ ਜੀ ਕਿ ਤੁਸੀਂ ਇਸ ਮਸਲੇ ਦੇ ਉੱਤੇ ਅਨੁਸ਼ਾਸਨ, ਨੈਤਿਕਤਾ ਤੇ ਸ਼ਬਦਾਂ ਦੀ ਚੋਣ ਤੇ ਫਿਟਨੈਸ ਇਹ ਮਹਿਕਮੇ ਦੇ ਵਿੱਚ ਜ਼ਰੂਰੀ ਬਣਾਓ। ਜੇ ਇਹ ਜ਼ਰੂਰੀ ਨਹੀਂ ਆ ਤੇ ਫਿਰ ਕੁਝ ਵੀ ਨਹੀਂ ਜ਼ਰੂਰੀ। ਸੋ ਸਾਨੂੰ ਇੱਕ ਅਮਨਦੀਪ ਕੌਰ ਥਾਰ ਵਾਲੀ ਚੇਤੇ ਨਹੀਂ ਰੱਖਣੀ ਚਾਹੀਦੀ। ਥਾਰਾਂ ਬੜਿਆਂ ਨੇ ਲਈਆਂ ਤੇ ਲੋਕਾਂ ਦੇ ਕੋਲੋਂ ਚਰੂੰਡ ਚਰੂੰਡ ਕੇ ਲਈਆਂ। ਬੜਿਆਂ ਦੇ ਇੱਥੇ ਖਾਤੇ ਚੱਲਦੇ ਆ, ਬੜਿਆਂ ਦੀਆਂ ਕੋਠੀਆਂ ਵੱਡੀਆਂ ਤੇ ਪਲਾਟ ਉਹਨਾਂ ਦੇ ਵੱਡੇ ਤੇ ਬੁਲਟ ਘਰੇ ਖੜੇ ਆ, ਪਰ ਉਹਨਾਂ ਦੇ ਕਿੱਸੇ ਨਹੀਂ ਸਾਹਮਣੇ ਆਏ। ਜੇ ਆਉਂਦੇ ਆ ਤਾਂ ਮੀਡੀਆ ਦੇ ਵੱਲੋਂ ਦੱਬ ਲਏ ਜਾਂਦੇ ਆ ਜਾਂ ਦਬਾ ਦਿੱਤੇ ਜਾਂਦੇ ਆ। ਪਰ ਗੱਲ ਇਹ ਜੀ ਕਿ ਜੇ ਇੱਕ ਅਮਨਦੀਪ ਕੌਰ ਗਲਤ ਆ ਤੇ ਇਹਨਾਂ ਦੇ ਵਿੱਚ ਪਤਾ ਨਹੀਂ ਕਿੰਨੇ ਹੋਰ ਅਮਨਦੀਪ ਆ, ਕਿੰਨੀਆਂ ਹੋਰ ਅਮਨਦੀਪਾਂ ਇਹਨਾਂ ਦੇ ਵਿੱਚ ਇਹੋ ਜਿਹੀਆਂ ਹੋਰ ਆ ਜਿਨ੍ਹਾਂ ਨੇ ਮਨ ਆਈਆਂ ਕੀਤੀਆਂ, ਪਰ ਉਹ ਬਚੇ ਆ ਜਾਂ ਬਚਾਈਆਂ ਗਈਆਂ।